ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, YOUNG FARMER page ਤੇ ਸਾਰਿਆਂ ਦਾ ਸਵਾਗਤ ਆ ਬਾਈ। ਤੇ ਅੱਜ ਆਪਾਂ ਬੈਠੇ ਆ ਬਹੁਤ ਹੀ ਮਿਹਨਤੀ ਕਿਸਾਨ ਕੋਲ, ਪੰਜਾਬ ਦੇ ਸਰਦੂਲਗੜ੍ਹ ਦਾ ਰਹਿਣ ਵਾਲਾ ਮਿਹਨਤੀ ਕਿਸਾਨ ਬਾਈ ਕਾਲਾ ਸਿੰਘ ਸੰਧੂ। ਬਾਈ ਦਾ ਆਪਣਾ ਫੇਸਬੁੱਕ ਪੇਜ ਵੀ ਆ, ਬਹੁਤ ਸੋਹਣੇ ਇਹਦੇ ਇਹਨਾਂ ਨਾਲ ਫੋਲੋਅਰ ਜੁੜੇ ਹੋਏ ਨੇ ਤੇ ਬਾਈ ਹੋਰੀ ਸ਼ਿਮਲਾ ਮਿਰਚ ਦੀ ਖੇਤੀ ਕਰਕੇ ਜਾਣੇ ਜਾਂਦੇ ਨੇ। ਇਹਨਾਂ ਦੀ ਸ਼ਿਮਲਾ ਮਿਰਚ ਆਪਣੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਹੀ ਨਹੀਂ, ਦੂਰ ਦੂਰ ਬਾਕੀ ਸਟੇਟਾਂ ਦੇ ਵਿੱਚ ਤੇ ਪੰਜਾਬ ਇੰਡੀਆ ਤੋਂ ਬਾਹਰ ਹੋਰ ਕੰਟਰੀਆਂ ਦੇ ਵਿੱਚ ਵੀ ਜਾਂਦੀ ਹੈਗੀ ਆ। ਅੱਜ ਬਾਈ ਨਾਲ ਮਿਲਣ ਦਾ ਸਬੱਬ ਹੋਇਆ ਤੇ ਗੱਲਾਂ ਬਾਤਾਂ ਕਰਾਂਗੇ ਇਹਨਾਂ ਦੀ ਖੇਤੀ ਬਾਰੇ ਤੇ ਹੋਰ ਵੀ ਗੱਲਾਂ ਬਾਤਾਂ ਹੋਣਗੀਆਂ। ਅੱਜ ਬਾਈ ਦਾ ਸਵਾਗਤ ਕਰਦੇ ਆਂ। ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਵੀਰ ਜੀ,
ਪਹਿਲਾਂ ਤਾਂ ਬਾਈ ਸਿੰਘ ਸਜਣ ਦੀਆਂ ਬਹੁਤ ਬਹੁਤ ਵਧਾਈਆਂ ਤੁਹਾਨੂੰ।
ਤੁਹਾਨੂੰ ਵੀ ਵਧਾਈਆਂ ਵੀਰ।
ਹਾਂਜੀ, ਆਪਣੇ ਬਾਰੇ ਦੱਸ ਦਿਓ ਬਾਈ, ਆਪਾਂ ਕਿਸਾਨੀ ਪਰਿਵਾਰ ਚੋਂ ਹੀ ਬਿਲੋਂਗ ਕਰਦੇ ਹਾਂ ਹਨਾ, ਤੇ ਸਬਜ਼ੀਆਂ ਦੀ ਖੇਤੀ 'ਚ ਕਿਵੇਂ ਆਏ ਆਪਾਂ?
ਹਾਂਜੀ, ਜਿਹੜੇ ਵੀ ਮੇਰੇ ਭੈਣ ਭਰਾ ਵੀਡੀਓ ਦੇਖ ਰਹੇ ਆ, ਸਾਰੇ ਮੇਰੇ ਭੈਣ ਭਰਾ ਵੀਰਾਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਮੇਰਾ ਨਾਮ ਕਾਲਾ ਸਿੰਘ ਸੰਧੂ, ਪਿੰਡ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ।
ਜੀ।
ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜ਼ਿਆਦਾਤਰ ਅਸੀਂ ਸਬਜ਼ੀਆਂ ਦੀ ਖੇਤੀ ਕਰਦੇ ਹਾਂ ਤੇ ਵੱਡੀ ਪੱਧਰ ਤੇ ਅਸੀਂ ਕਰਦੇ ਆਂਗੇ ਸ਼ਿਮਲਾ ਮਿਰਚ ਦੀ ਖੇਤੀ।
ਹਾਂਜੀ ਹਾਂਜੀ ਜੀ ਬਾਈ।
ਹਾਂ, ਤੇ ਨਾਲ ਨਾਲ ਜਿਵੇਂ ਆਪਾਂ ਦੂਜੀਆਂ ਵੈਰਾਈਟੀਆਂ ਵੀ, ਜਿਵੇਂ ਆਪਾਂ ਗੋਭੀ, ਮਟਰ, ਭਿੰਡੀ, ਕੱਦੂ, ਕਰੇਲਾ, ਉਹ ਜਿਹੜੀਆਂ ਸਬਜ਼ੀਆਂ ਨੇ ਉਹ ਵੀ ਆਪਾਂ ਖੇਤੀ ਕਰਦੇ ਹਾਂ, ਲੰਬੀ ਮਿਰਚ ਵਗੈਰਾ।
ਹੂੰ ਹਾਂਜੀ,
ਤੇ ਪਰ ਜਿਹੜੀ ਵੱਡੀ ਪੱਧਰ ਤੇ ਆਪਾਂ ਖੇਤੀ ਕਰਦੇ ਉਹ ਸ਼ਿਮਲਾ ਮਿਰਚ ਦੀ ਹੈ।
ਉਹਦੇ ਕਰਕੇ ਜ਼ਿਆਦਾ ਤੁਹਾਡੀ ਪਛਾਣ ਬਣੀ ਹੋਈ ਹੈ।
ਹਾਂਜੀ,
ਇਹ ਬਈ ਕਿਵੇਂ ਸ਼ੁਰੂਆਤ ਹੋਈ ਸੀ, ਕਿਹੜੇ ਸੰਨ 'ਚ ਮਿਰਚ ਲਾਉਣ ਲੱਗ ਗਏ ਸੀਗੇ?
ਅਸੀਂ ਜੀ ਲੱਗੇ ਪਹਿਲਾਂ ਬਾਪੂ ਜੀ ਹੋਰੇ ਲੱਗੇ ਸੀਗੇ ਉੱਨੀ ਸੌ ਪਚਾਨਵੇਂ ਤੋਂ।
ਅੱਛਾ।
ਉਦੋਂ ਥੋੜ੍ਹੀ ਲਾਉਂਦੇ ਹੁੰਦੇ ਸੀ ਸ਼ਿਮਲਾ ਮਿਰਚ ਬਾਪੂ ਜੀ ਹੋਰੀ।
ਹੂੰ।
ਉਦੋਂ ਲਾ ਲਓ ਤੁਸੀਂ ਦੋ ਕਨਾਲ, ਅੱਧਾ ਕਿੱਲਾ ਇਸ ਤਰ੍ਹਾਂ ਲਾਉਂਦੇ ਹੁੰਦੇ ਸੀਗੇ।
ਅੱਛਾ,
ਵੀ ਉਹ ਜਿਵੇਂ ਆਪਣਾ ਪੱਧਰ ਖੇਤ ਦੇ ਵਿੱਚ ਹੀ ਇਸ ਤਰ੍ਹਾਂ ਹੀ ਲਾਉਂਦੇ ਹੁੰਦੇ ਸੀ, ਕੋਈ ਵੱਟ ਡੌਲ ਨਹੀਂ ਬਣਾਉਂਦੇ ਹੁੰਦੇ ਸੀਗੇ।
ਠੀਕ ਹੈ ਜੀ। ਅੱਛਾ ਅੱਛਾ।
ਤੇ ਉਦੋਂ ਅਸੀਂ ਛੋਟੇ ਹੁੰਦੇ ਸੀ, ਜਿਵੇਂ ਜਿਵੇਂ ਅਸੀਂ ਵੱਡੇ ਹੋਏ ਅਸੀਂ ਵੀ ਖੇਤੀ ਨਾਲ ਜੁੜੇ, ਬਚਪਨ ਤੋਂ ਹੀ ਜੁੜ ਗਏ ਸੀਗੇ।
ਹੂੰ।
ਪਹਿਲਾਂ ਜਿਵੇਂ ਕਣਕ ਹੜੰਬਿਆਂ ਤੇ ਕੱਢਦੇ, ਬੱਠਲ ਚੱਕਦੇ ਕਣਕਾਂ ਦੇ, ਸ਼ੁਰੂ ਤੋਂ ਹੀ ਸ਼ੌਂਕ ਪੈ ਗਿਆ ਸੀ ਖੇਤ ਦਾ ਕੰਮ ਕਰਨ। ਫਿਰ ਅਸੀਂ ਹਾਂ ਮਿਹਨਤ ਕਰਨ ਲੱਗ ਗਏ ਸੀ।
ਮਿਹਨਤ ਕਰਨ ਲੱਗ ਗਏ ਸੀ। ਹੂੰ।
ਫਿਰ ਦੋ ਹਜ਼ਾਰ ਛੇ ਤੋਂ ਜਦੋਂ ਅਸੀਂ ਗੱਭਰੂ ਹੋ ਗਏ, ਦੋ ਹਜ਼ਾਰ ਛੇ ਤੋਂ ਕੰਮ ਚੱਕ ਲਿਆ ਸ਼ਿਮਲਾ ਮਿਰਚ ਦਾ।
ਠੀਕ ਹੈ ਬਾਈ।
ਹਾਂ, ਫਿਰ ਦੋ ਕਿੱਲੇ, ਚਾਰ ਕਿੱਲੇ, ਹੌਲੀ ਹੌਲੀ ਵਧਾ ਤੇ ਅੱਜ ਬਾਬੇ ਦੀ ਕਿਰਪਾ ਨਾਲ ਪੰਦਰਾਂ ਵੀਹ ਕਿੱਲੇ ਅਸੀਂ ਸ਼ਿਮਲਾ ਮਿਰਚ ਦੀ ਖੇਤੀ ਕਰਦੇ ਹਾਂ।
ਠੀਕ ਹੈ, ਜਿਹੜੀ ਹੁਣ ਖਤਮ ਹੋ ਚੁੱਕੀ ਆ।
ਹਾਂ, ਜਿਹੜੀ ਹੁਣ ਇੱਥੇ ਜੂਨ ਚ ਆ ਕੇ ਖਤਮ ਹੋ ਜਾਂਦੀ ਹੈਗੀ।
ਠੀਕ ਹੈ ਬਾਈ। ਲਾਉਣੇ ਕਿਹੜੇ ਮਹੀਨੇ ਚੋਂ ਬਾਈ?
ਹਾਂ, ਲਾਉਣੇ ਆਪਾਂ ਅਕਤੂਬਰ ਦਸਵੇਂ ਚ ਪਨੀਰੀ ਬੀਜ ਦਿੰਦੇ ਹਾਂ, ਅਕਤੂਬਰ ਚ ਸ਼ਿਮਲਾ ਮਿਰਚ ਦੀ ਪਨੀਰੀ ਪਾ ਦਿੰਦੇ ਹਾਂ ਤੇ ਗਿਆਰ੍ਹਵੇਂ ਚ ਆਪਾਂ ਲਾ ਦਿੰਦੇ ਹਾਂ।
ਠੀਕ ਹੈ, ਹਾਂਜੀ, ਠੀਕ ਹੈ ਜੀ।
ਹਾਂ, ਟਰਾਂਸਪਲਾਂਟ ਕਰ ਦਿੰਦੇ ਹਾਂ ਪਨੀਰੀ ਪੱਟ ਕੇ।
ਪਨੀਰੀ ਸਾਰੀ ਆਪਦੀ ਖੁਦ ਬੀਜਦੇ ਹੋ?
ਪਨੀਰੀ ਸਾਰੀ ਖੁਦ ਅਸੀਂ ਆਪ ਤਿਆਰ ਕਰਦੇ ਹਾਂ।
ਠੀਕ ਹੈ ਬਾਈ।
ਹਾਂ।
ਜਿਵੇਂ ਆਪਾਂ ਤੁਹਾਡੀਆਂ ਵੀਡੀਓ ਦੇਖਦੇ ਰਹਿੰਦੇ ਆ ਕਿ ਸਾਡਾ ਅੱਜ ਟਰੱਕ ਚੱਲਿਆ ਬਈ ਫਲਾਨੇ ਸਟੇਟ, ਫਲਾਨੇ ਦੇਸ਼, ਹਨਾ, ਇਹ ਫਿਰ ਕਿਵੇਂ ਤੁਹਾਡੇ ਨਾਲ ਜਿਹੜੇ ਵੱਡੇ ਵਪਾਰੀ ਜੁੜਦੇ ਆ, ਕਿੱਥੋਂ ਕਿੱਥੋਂ ਤੱਕ ਮਿਰਚ ਹੁਣ ਤੱਕ ਭੇਜ ਚੁੱਕੇ ਹੋ?
ਹੂੰ ਦੇਖੋ ਜੀ, ਇਹ ਆਪਣਾ ਸਾਰਾ ਸਰਕਲ ਭਰਾਵਾਂ ਨਾਲ ਹੀ ਚੱਲਦਾ।
ਹੂੰ।
ਕੋਈ ਤਾਂ ਜਿਹੜੇ ਸਾਡੇ ਸ਼ਹਿਰ ਦੇ ਵਪਾਰੀ ਵੀਰ ਹੈ, ਉਹਨਾਂ ਨਾਲ ਸਾਡਾ ਤਾਲਮੇਲ ਬਹੁਤ ਵਧੀਆ ਹੈਗਾ।
ਹੂੰ।
ਉਹਨਾਂ ਨਾਲ ਤਾਲਮੇਲ ਹੁੰਦਾ, ਉਹ ਬਾਹਰ ਲੈ ਜਾਂਦੇ ਆ। ਕੁਛ ਸਾਨੂੰ ਜਿਹੜੇ ਬਾਹਰਲੇ ਸਟੇਟਾਂ ਦੇ, ਮੰਨ ਬਾਹਰੋਂ ਆਪਣੇ ਪੰਜਾਬ 'ਚੋਂ ਹੀ ਲਾ ਲਓ ਤੁਸੀਂ, ਹਰਿਆਣੇ 'ਚੋਂ ਲਾ ਲਓ, ਦੂਰੋਂ ਦੂਰੋਂ ਵਪਾਰੀ ਆ ਜਾਂਦੇ ਆ, ਉਹਨਾਂ ਨਾਲ ਸਾਡੇ ਫੋਨਾਂ ਤੇ ਗੱਲ ਹੋ ਜਾਂਦੀ ਹੈ, ਮੁੱਕ ਜਾਂਦੇ।
ਹੂੰ ਜੀ। ਅੱਛਾ,
ਫਿਰ ਉਹ ਕਹਿੰਦੇ ਵੀ ਸਾਡਾ ਆਹ ਰੇਟ ਹੋ ਗਿਆ ਮਿਰਚ, ਇਹ ਸਾਨੂੰ ਦੇ ਦਿਓ ਅੱਜ ਤੁਸੀਂ। ਸਾਰਿਆਂ ਨੂੰ ਹਾਂ ਪੱਕਾ ਹੋ ਜਾਂਦਾ।
ਠੀਕ ਹੈ, ਪੱਕਾ ਹੋ ਜਾਂਦਾ ਉਹਨਾਂ ਨਾਲ।
ਫਿਰ ਉਹ ਬਾਹਰ ਕੋਈ ਵੀ ਲਾ ਲਓ ਤੁਸੀਂ, ਪੰਜਾਬ ਦੀਆਂ ਮੰਡੀਆਂ ਲਾ ਲਓ, ਹਰਿਆਣੇ 'ਚ ਲਾ ਲਓ, ਪੰਜਾਬ ਜਿਵੇਂ ਚੰਡੀਗੜ੍ਹ ਇੱਧਰ ਕਰਾਈ ਜਾਂਦੇ ਆ, ਤੇ ਜਾਂ ਆਪਾਂ ਰਾਜਸਥਾਨ ਵਗੈਰਾ ਲਾ ਲਓ, ਜੈਪੁਰ ਲਾ ਲਓ, ਵੀ ਗੁਜਰਾਤ, ਬੰਬੇ, ਸਾਰੇ ਪਾਸੇ ਘੱਲਦੇ ਆ।
ਠੀਕ ਹੈ। ਹੂੰ ਹੂੰ
ਜਦੋਂ ਮਿਰਚ ਦੇ ਸਾਈਜ਼ ਦੀ ਗੱਲ ਹੁੰਦੀ ਆ, ਜਦੋਂ ਸਾਈਜ਼ ਫਰੂਟ ਵਧੀਆ ਹੋ ਜਾਂਦਾ, ਸਖਤ ਹੋ ਜਾਂਦਾ, ਉਦੋਂ ਬਾਹਰ ਨੂੰ ਵੀ ਜਾਂਦੀ ਹੈ।
ਹਾਂਜੀ ਜੀ। ਬਾਈ ਹੋਰਾਂ ਨੂੰ ਬਾਈ ਵੀਹ ਸਾਲ ਦਾ ਤਜਰਬਾ ਹਨਾ, ਤੇ ਤਜਰਬੇ ਦੇ ਨਾਲ ਜਿਹੜਾ ਇਹਨਾਂ ਦਾ ਸਾਈਜ਼ ਆ ਨਾ ਬਹੁਤ ਸੋਹਣਾ ਹੁੰਦਾ। ਜਿਵੇਂ ਆਪਾਂ ਪੋਲੀ ਹਾਊਸ ਦੀ ਮਿਰਚ ਦੇਖਦੇ ਆ ਹਨਾ, ਤੇ ਉਹਦੇ ਬਰਾਬਰ ਹੀ ਬਾਈ ਹੋਰਾਂ ਦੀ ਕੁਆਲਿਟੀ ਹੁੰਦੀ ਆ। ਜਿਵੇਂ ਬਾਈ ਤੁਹਾਡੀ ਪੈਕਿੰਗ ਦੇ ਵਿੱਚ ਮਿਰਚ ਜਾਂਦੀ ਹੈ ਕਾਰਟੂਨਾਂ ਦੇ ਵਿੱਚ, ਉਹ ਫਿਰ ਕਿਸੇ ਕੰਪਨੀ ਕੋਲ ਜਾਂਦੀ ਹੈ ਜਾਂ ਉਹ ਵੀ ਆੜ੍ਹਤੀਆਂ ਦਾ ਹੀ ਹੁੰਦਾ?
ਉਹ ਆੜ੍ਹਤੀਆਂ ਨਾਲ ਆਪਣੀ ਗੱਲ ਹੋ ਜਾਂਦੀ ਹੈ ਜੀ।
ਅੱਛਾ ਜੀ, ਠੀਕ ਹੈ ਬਾਈ।
ਹਾਂ, ਉਹ ਲੈ ਜਾਂਦੇ ਨੇ।
ਵੈਰਾਈਟੀਆਂ ਜ਼ਿਆਦਾ ਕਿਹੜੀਆਂ ਲਾਉਂਦੇ ਹੋ ਤੁਸੀਂ?
ਵੈਰਾਈਟੀਆਂ ਆਪਣੇ ਕੋਲੇ ਹੁੰਦੀਆਂ ਨੇ ਸੱਤ ਅੱਠ ਪ੍ਰਕਾਰ ਦੀਆਂ ਵੈਰਾਈਟੀਆਂ ਹੁੰਦੀਆਂ, ਜਿਵੇਂ ਐਡਵਾਂਟਾ ਦੀ ਹੋ ਗਈ, ਐਂਜਲ ਹੋ ਗਈ, ਬ੍ਰਹਮਾ ਹੋ ਗਈ ਰਵੀ ਵਾਲਿਆਂ ਦੀ, ਚਾਂਦ ਹੋ ਗਈ, ਨੰਗਪੁਰਾਂ ਦੀ ਬਫੈਲੋ ਹੋ ਗਈ, ਹੰਟਿੰਗਟਨ ਹੋ ਗਈ, ਤੇ ਕਈ ਵੈਰਾਈਟੀਆਂ ਹੁੰਦੀਆਂ ਨੇ ਆਪਣੇ ਕੋਲ ਵੱਖੋ ਵੱਖਰੀਆਂ।
ਹੂੰ ਹੂੰ ਠੀਕ ਹੈ,
ਨਾਲ ਤਾਂ ਝਾੜ ਦਾ ਪਤਾ ਲੱਗ ਜਾਂਦਾ ਵੀ ਕਿਹੜੀ ਵੱਧ ਝਾੜ ਦਿੰਦੀ ਹੈ, ਤੇ ਵੀ ਵੈਰਾਈਟੀ ਚੰਗੀ ਕਿਹੜੀ ਹੈ, ਵੀ ਦੇਖ ਰੇਖ ਸਾਰਿਆਂ ਦੀ ਇੱਕੋ ਹੀ ਹੁੰਦੀ ਆ, ਵੀ ਜਿਹੜੀ ਆਪਾਂ ਨੂੰ ਐਤਕੀ ਵੱਧ ਝਾੜ ਦੇ ਜੇ, ਉਹ ਫਿਰ ਆਪਾਂ ਅਗਲੇ ਸਾਲ ਬੀਜ ਦਿੰਦੇ, ਅਗਲੇ ਸਾਲ ਉਹਦਾ ਏਰੀਆ ਵਧਾ ਲੈਂਦੇ ਆਪਾਂ।
ਠੀਕ ਹੈ ਜੀ। ਅਗਲੇ ਸਾਲ ਏਰੀਆ ਵਧਾ ਲੈਂਦੇ ਹੋ। ਖਰਚਾ ਕਿੰਨਾ ਹੋ ਜਾਂਦਾ ਬਈ ਸ਼ਿਮਲਾ ਮਿਰਚ ਇੱਕ ਕਿੱਲੇ ਤੇ?
ਖਰਚਾ ਸ਼ਿਮਲਾ ਮਿਰਚ ਤੇ ਇੱਕ ਕਿੱਲੇ ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਦਾ ਸਵਾ ਲੱਖ ਰੁਪਈਆ ਇੱਕ ਏਕੜ ਤੇ ਖਰਚਾ ਆ ਜਾਂਦਾ।
ਬੂਟਾ ਬੀਜਣ ਤੋਂ ਲੈ ਕੇ ਤੜਾਈ ਤੱਕ?
ਹਾਂ, ਬੀਜਣ ਤੋਂ ਲੈ ਕੇ ਤੜਾਈ ਤੱਕ, ਕਿਉਂਕਿ ਬੀਜ ਪੈ ਜਾਂਦਾ ਪੰਦਰਾਂ ਵੀਹ ਹਜ਼ਾਰ ਦਾ ਤਾਂ ਉੱਤੇ ਫਿਰ ਲਿਫਾਫਾ ਲਾ ਲਓ ਤੁਸੀਂ, ਰਿੰਗ ਲਾ ਲਓ ਤੇ ਗੁੱਡ ਗਡਾਈ ਲਾ ਲਓ, ਹੁਣ ਮਲਚਿੰਗ ਵਾਲੀ ਲਾਉਣ ਲੱਗ ਗਏ, ਹਾਂ ਉਹਦਾ ਵੱਖਰਾ ਖਰਚਾ ਪੈ ਜਾਂਦਾ ਗਾ।
ਹੂੰ ਮਲਚਿੰਗ ਲਾਉਣ ਲੱਗ ਗਏ। ਹੂੰ
ਫਿਰ ਤੜਾਈ, ਖਾਦਾਂ, ਤੇ ਖਰਚਾ ਸਵਾ ਲੱਖ ਰੁਪਈਆ ਆ ਜਾਂਦਾ।
ਠੀਕ ਹੈ ਜੀ। ਜੇ ਆਪਾਂ ਝਾੜ ਦੀ ਗੱਲ ਕਰੀਏ ਹਨਾ ਜੀ, ਝਾੜ ਤੇ ਆਮਦਨ ਦੀ ਗੱਲ ਕਰੀਏ, ਲਮਸਮ ਮੰਨ ਲਓ ਆਈਡੀਆ ਲਾਉਣਾ ਹੋਵੇ, ਕਿੰਨੇ ਦੀ ਹੋ ਜਾਂਦੀ ਹੈ ਇੱਕ ਏਕੜ ਚੋਂ?
ਹਾਂ ਦੇਖੋ, ਜਿਹੜੇ ਇਹਦੇ ਰੇਟ ਹੈਗੇ, ਕੋਈ ਵੀ ਸਬਜ਼ੀ ਆਪਾਂ ਕਿਸੇ ਵੀ ਸਬਜ਼ੀ ਤੇ ਲਾ ਲਈਏ, ਇਹਨਾਂ ਦੇ ਪੱਕੇ ਰੇਟ ਨਹੀਂ ਹੈਗੇ।
ਹੂੰ ਡੇਲੀ ਦਾ ਰੇਟ ਹੁੰਦਾ ਜੀ।
ਹਾਂ, ਡੇਲੀ ਦਾ ਰੇਟ ਹੈ। ਕਦੇ ਇਹ ਲਾ ਲਓ ਤੁਸੀਂ ਪੱਚੀ ਤੀਹ ਰੁਪਏ ਵੀ ਵਿਕ ਜਾਂਦੀ ਹੈ, ਤੇ ਕਦੇ ਇਹ ਦੋ ਰੁਪਏ ਪੰਜ ਰੁਪਏ 'ਚ ਵੀ ਆ ਜਾਂਦੀ ਹੈ ਸਬਜ਼ੀ ਕੋਈ ਲਾ ਲਓ।
ਹੂੰ ਹਾਂਜੀ।
ਵੀ ਜੇ ਰੇਟ ਚੰਗਾ ਰਹਿ ਜੇ ਤਾਂ ਚਾਰ ਪੈਸੇ ਬਣ ਵੀ ਜਾਂਦੇ ਆ, ਤੇ ਜੇ ਮੰਦਾ ਹੋ ਜੇ ਫਿਰ ਕਣਕ ਦੇ ਬਰੋਬਰ ਭੇੜਾ ਭੇੜ ਦਿੰਦੀ ਆ।
ਹੂੰ ਜੀ।
ਕਈ ਵਾਰੀ ਮਨ ਡਾਊਨ ਵੀ ਹੁੰਦਾ, ਕਿਉਂ ਖਰਚਾ ਬਹੁਤ ਹੁੰਦਾ।
ਖਰਚਾ ਬਹੁਤ ਹੋ ਜਾਂਦਾ।
ਹਾਂ, ਦਿਨ ਰਾਤ ਇੱਕ ਕਰਨੀ ਪੈਂਦੀ ਹੈ, ਸਾਂਭ ਸੰਭਾਲ ਸਾਰਾ ਦੇਖਣਾ ਪੈਂਦਾ।
ਹੂੰ
ਜਿਵੇਂ ਬੱਚਾ ਜਨਮ ਲੈਂਦਾ ਗਾ, ਮਾਂ ਨਿਗਰਾਨੀ ਕਰਦੀ ਹੈ ਵੀ ਹਨਾ, ਉਸ ਤਰ੍ਹਾਂ ਹੀ ਇਹ ਵੀ ਬੱਚੇ ਤੋਂ ਇਹਦੀ ਦੇਖਭਾਲ ਕਰਨੀ ਪੈਂਦੀ ਹੈ।
ਹੂੰ ਉਸ ਤਰ੍ਹਾਂ ਹੀ ਹੋ ਜਾਂਦੀ ਹੈ ਸੰਭਾਲ ਇਹਦੀ। ਜੀ।
ਤੇ ਜੇ ਰੇਟ ਆਪਾਂ ਨੂੰ ਮਨ ਵਧੀਆ ਚੱਲੀ ਜਾਵੇ, ਫਿਰ ਬਾਬੇ ਦੀ ਕਿਰਪਾ ਨਾਲ ਫਿਰ ਵਧੀਆ ਪੈਸੇ ਦੇ ਵੀ ਜਾਂਦੀ ਹੈ।
ਝਾੜ ਕਿੰਨਾ ਆ ਜਾਂਦਾ ਜੀ?
ਝਾੜ ਇਹਦਾ ਦੋ ਸੌ ਕੁਆਟਲ, ਢਾਈ ਸੌ ਕੁਆਟਲ ਇੱਕ ਏਕੜ ਦਾ ਝਾੜ ਆ ਜਾਂਦਾ। ਬਾਕੀ ਅੱਡੋ ਅੱਡ ਪਾਉਣ ਪਾਣੀ, ਜੇ ਖੇਤ ਦੇ ਪਾਣੀ, ਖੇਤ ਦੀ ਮਿੱਟੀ ਤੇ ਡਿਪੈਂਡ ਹੈ, ਸੇਵਾ ਦੇ ਸਿਰ ਤੇ ਆ।
ਸੇਵਾ ਦੇ ਸਿਰ ਤੇ। ਹਾਂ, ਵੀ ਵੱਧ ਤੋਂ ਵੱਧ ਢਾਈ ਸੌ ਕੁਇੰਟਲ ਤੱਕ ਆ, ਦੋ ਸੌ ਤੱਕ।
ਹਾਂ ਹਾਂ, ਵਧੀਆ ਝਾੜ ਦੇ ਜਾਂਦੀ। ਹਾਂ, ਦੋ ਸੌ ਕੁਆਟਲ ਵਧੀਆ ਦੇ ਜਾਂਦੀ ਝਾੜ, ਕਿਉਂ ਕਿਤੇ ਮੰਨ ਪਾਣੀ ਨਰਮ ਹੁੰਦੇ ਆ, ਹਲਕੀ ਹੁੰਦੀ ਹੈ ਜ਼ਮੀਨ, ਉੱਥੇ ਐ ਫਰਕ ਪੈ ਜਾਂਦਾ।
ਠੀਕ। ਹਾਂਜੀ, ਠੀਕ ਹੈ ਜੀ।
ਹਾਂ
ਤੇ ਆਪਾਂ ਨੂੰ ਬਈ ਪੰਦਰਾਂ ਕਿੱਲੇ ਹੁਣ ਜਿਵੇਂ ਲਾਉਣੇ ਹੋ ਤੁਸੀਂ ਹਨਾ, ਸਾਰੀ ਜਿਹੜੀ ਮਿਰਚ ਹੈਗੀ ਆ ਆੜ੍ਹਤੀ ਨੂੰ ਚੁਕਾਉਣੇ ਹੋ, ਆਪ ਨਹੀਂ ਵੇਚਦੇ?
ਹੂੰ ਆਪ ਵੀ ਕਰਾ ਦਿੰਦੇ ਹਾਂ ਮੰਡੀਆਂ ਅਸੀਂ, ਆਪ ਵੀ ਕਰਵਾ ਦਿੰਦੇ ਹਾਂ, ਜਿਵੇਂ ਦਿੱਲੀ ਦੀਆਂ ਮੰਡੀਆਂ ਕਰਵਾਤੀਆਂ, ਚੰਡੀਗੜ੍ਹ ਦੀਆਂ ਕਰਵਾਤੀਆਂ ਤੇ ਆਗਰਾ ਕਰਵਾਤੀਆਂ।
ਕਰਾ ਦਿੰਦੇ ਹੋ। ਹੂੰ,
ਐ ਅਸੀਂ ਸਾਡੇ ਕੋਲ ਆਪ ਵੀ ਬਾਹਰ ਵਪਾਰੀਆਂ ਦੇ ਨੰਬਰ ਹੈਗੇ ਆ, ਉਹ ਸਾਨੂੰ ਫੋਨ ਮਾਰ ਦਿੰਦੇ।
ਠੀਕ। ਆਪਾਂ ਘੱਟ ਤੋਂ ਘੱਟ ਜਿਹੜਾ ਰੇਟ ਡਾਊਨ ਗਿਆ, ਤੁਹਾਡੇ ਸਾਹਮਣੇ ਰੇਟ ਆਇਆ, ਘੱਟ ਤੋਂ ਘੱਟ ਕੀ ਰੇਟ ਰਿਹਾ ਮਿਰਚ ਦਾ?
ਹਾਂ, ਘੱਟ ਤੋਂ ਘੱਟ ਐਤਕੀ ਸਾਡਾ ਰੇਟ ਪਾ ਕੇ ਸੀ ਪੰਜ ਰੁਪਈਆਂ ਤੇ, ਪੰਜ ਡਾਊਨ ਜਮਾ।
ਅੱਛਾ, ਡਾਊਨ ਜਮਾਂ।
ਹਾਂ, ਪੰਜ ਰੁਪਈਏ ਕਈ ਦਿਨ ਸਾਡੀ ਮਿਰਚ ਵਿਕਦੀ ਰਹੀ ਹੈ, ਪੰਜ ਰੁਪਈਏ, ਚਾਰ ਰੁਪਈਏ ਇਸ ਤਰ੍ਹਾਂ ਵਿਕਦੀ ਰਹੀ ਹੈ।
ਅੱਛਾ, ਤੇ ਅੱਪ ਦੇ ਵਿੱਚ ਜਾਣਾ ਹੋਵੇ ਵੱਧ ਤੋਂ ਵੱਧ ਜੀ?
ਤੇ ਐਤਕੀ ਸ਼ੁਰੂ ਚ ਲਾ ਲਓ ਤੁਸੀਂ, ਸ਼ੁਰੂ ਚ ਅੱਪ ਚ ਚੱਲਿਆ ਸੀ ਪੱਚੀ ਤੀਹ ਤੋਂ ਰੇਟ ਸ਼ੁਰੂ ਚ।
ਹੂੰ, ਠੀਕ।
ਵੈਸੇ ਵੀ ਜੇ ਆਪਾਂ ਲਾ ਲਈਏ ਵੀ ਜਿਵੇਂ ਐਤਕੀ ਗੇਤੀ ਮਿਰਚ ਚੱਲੀ ਸੀ, ਇੰਨਾ ਰੇਟ ਨਹੀਂ ਚੱਲਿਆ ਸੀਗਾ, ਪੱਚੀ ਕੁ ਰੁਪਈਆਂ ਤੋਂ ਸ਼ੁਰੂ ਹੋਇਆ ਸੀ।
ਹੂੰ,
ਨਹੀਂ ਵੈਸੇ ਜਦੋਂ ਪਿੱਛੇ ਆਪਾਂ ਪਹਿਲਾਂ ਪਿਛਲੇ ਸਾਲਾਂ ਦੀ ਗੱਲ ਕਰੀਏ ਤਾਂ ਉਦੋਂ ਤੀਹ ਚਾਲੀ ਤੋਂ ਸ਼ੁਰੂ ਹੋ ਜਾਂਦਾ ਸੀਗਾ ਰੇਟ ਇਹਦਾ।
ਅੱਛਾ ਜੀ। ਕਿਹੜੇ ਮਹੀਨੇ ਚੱਲਦੀ ਆ ਆਪਣੀ ਇਹ ਮਿਰਚ ਜਿਹੜੀ ਲੋਟਣ ਵਾਲੀ ਹੁੰਦੀ?
ਆਪਣੀ ਚੜ੍ਹਦੇ ਮਾਰਚ।
ਚੜ੍ਹਦੇ ਮਾਰਚ, ਜੂਨ ਤੱਕ ਚੱਲਦੀ ਹੈ।
ਹਾਂ ਹਾਂ, ਮਾਰਚ ਦੇ ਵਿੱਚ ਸ਼ੁਰੂ ਹੋ ਜਾਂਦੀ ਆ।
ਠੀਕ ਹੈ ਬਾਈ। ਹੂੰ,
ਵੈਸੇ ਤਾਂ ਫਰਵਰੀ ਤੋਂ ਮੰਨ ਅੱਧ ਫਰ, ਪਰ ਉਹ ਕਿਉਂ ਉਦੋਂ ਥੋੜ੍ਹੀ ਨਿਕਲਦੀ ਹੈ, ਜਿਹੜੀ ਅੱਧ ਫਰਵਰੀ ਤੋਂ ਬਾਅਦ ਨਿਕਲਦੀ ਉਦੋਂ ਤਾਂ ਫਿਰ ਲਿਫਾਫੇ ਥੋੜ੍ਹੇ ਨਿਕਲਦੇ ਆ।
ਹਾਂਜੀ ਜੀ,
ਚੜ੍ਹਦੇ ਮਾਰਚ ਦਾ ਜ਼ੋਰ ਪੈ ਜਾਂਦਾ ਹੈਗਾ।
ਠੀਕ ਹੈ ਜੀ। ਜੇ ਕਿਸੇ ਕਿਸਾਨ ਨੇ ਬਈ ਇਸ ਖੇਤੀ 'ਚ ਆਉਣਾ, ਨਵਾਂ ਕਿਸਾਨ ਆ ਹਨਾ, ਕੀ ਸਲਾਹਾਂ ਦੇਣੀਆਂ ਚਾਹੋਗੇ?
ਹਾਂ,
ਕਿਹੜੀਆਂ ਕਿਹੜੀਆਂ ਗੱਲਾਂ ਪਹਿਲਾਂ ਸੋਚਣੀਆਂ ਪੈਣਗੀਆਂ ਆਪਾਂ ਨੂੰ?
ਸਲਾਹਾਂ ਤਾਂ ਜੀ ਇਸ ਤਰ੍ਹਾਂ, ਜਿਹੜਾ ਸਬਜ਼ੀਆਂ ਦਾ ਕੰਮ ਆ, ਕੋਈ ਵੀ ਕੰਮ ਆ, ਸਬਜ਼ੀਆਂ ਦਾ ਕੰਮ ਹੈਗਾ ਵਧੀਆ, ਕੋਈ ਮਾੜਾ ਕੰਮ ਨਹੀਂ ਹੈਗਾ, ਪਰ ਜਿਹੜਾ ਕਿਸੇ ਨੇ ਕੋਈ ਕੰਮ ਕਰਨਾ ਹੈ ਉਹਨੂੰ ਲਗਾਤਾਰ ਕਰੋ, ਉਹਨੂੰ ਇੱਕ ਸਾਲ ਨਾ ਕਰੋ।
ਹੂੰ ਹੂੰ ਜੀ,
ਕਈ ਵਾਰੀ ਕੀ ਹੁੰਦਾ, ਕਿਸੇ ਭਰਾ ਨੇ ਪਹਿਲੇ ਸਾਲ ਲਾਈ ਹੁੰਦੀ ਹੈ ਮਿਰਚ, ਪਹਿਲੇ ਸਾਲ ਹੀ ਮੰਦਾ ਆ ਜਾਂਦਾ, ਮੰਦਾ ਆ ਜਾਂਦਾ, ਫਿਰ ਮਨ ਬਹੁਤ ਦੁਖੀ ਹੁੰਦਾ, ਕਿਉਂ ਖਰਚਾ ਆਇਆ ਹੁੰਦਾ ਵੀ ਯਾਰ ਛੱਡ ਪਰੇ, ਵੀ ਕਣਕ ਝੋਨਾ ਬੀਜੋ ਯਾਰ ਛੱਡੋ ਖੜਾ, ਵੀ ਕੋਈ ਗੱਲ ਨਹੀਂ, ਮੰਦੇ ਚੰਗੇ ਆਉਂਦੇ ਰਹਿੰਦੇ ਆ।
ਆ ਜਾਂਦਾ ਜੀ। ਹੂੰ ਹੂੰ
ਸਬਜ਼ੀਆਂ ਦੀ ਖੇਤੀ ਕੋਈ ਮਨ ਕਰਦਾ, ਕੋਈ ਕੱਦੂ ਲਾਉਂਦਾ, ਕੋਈ ਕਰੇਲੇ ਲਾਉਂਦਾ, ਕੋਈ ਹਲਦੀ ਦੀ ਖੇਤੀ ਕਰਦਾ, ਵੀ ਜਿਹੜੇ ਕਰਦੇ ਆ ਉਹ ਲਾਈਨ ਛੱਡੋ ਨਾ।
ਹਾਂਜੀ, ਛੱਡੋ ਨਾ।
ਹਾਂ
ਪਹਿਲੇ ਸਾਲ ਤਾਂ ਲੋਕ ਵੀ ਝੇਡਾਂ ਕਰਦੇ ਆ ਨਾ, ਇਹ ਗੱਲ ਵੀ ਹੁੰਦੀ ਹੈ।
ਹਾਂ, ਪਹਿਲੇ ਸਾਲ ਤਾਂ ਕਰਦੇ ਵੀ ਦੇਖੋ ਕੀ ਉਹ ਕਰੂ ਹਨਾ, ਵੀ ਕੀ ਬੈਂਕ ਨਹੀਂ ਉਗੜਦੀ ਹੈ, ਇਸ ਤਰ੍ਹਾਂ ਹੋ ਜਾਂਦਾ।
ਹੂੰ। ਬਾਕੀ ਬਾਈ ਜਿਵੇਂ ਤੁਸੀਂ ਇੰਨਾ ਵੱਡੇ ਪੱਧਰ ਤੇ ਮਿਰਚ ਕਾਸ਼ਤ ਕਰਦੇ ਹੋ, ਤੁਹਾਡੇ ਤੋਂ ਕਿਸਾਨ ਪਨੀਰੀਆਂ ਵਗੈਰਾ ਵੀ ਮੰਗਦੇ ਹੋਣਗੇ, ਕਰਦੇ ਹੋ ਸੇਲ ਪਨੀਰੀਆਂ?
ਹਾਂ, ਸਾਡੇ ਤੋਂ ਅਸੀਂ ਹਾਂ ਪਨੀਰੀਆਂ ਅਸੀਂ ਦੇ ਦਿੰਦੇ ਹੁੰਦੇ ਆ, ਤੇ ਉਹ ਵੱਡੀ ਪੱਧਰ ਤੇ ਅਸੀਂ ਸੇਲ ਦਾ ਕੰਮ ਨਹੀਂ ਕਰਦੇ ਪਨੀਰੀਆਂ ਦਾ, ਕਿਉਂ ਅਸੀਂ ਜ਼ਿਆਦਾਤਰ ਆਪਦੇ ਲਈ ਪਨੀਰੀਆਂ ਬੀਜਦੇ ਹਾਂ, ਤੇ ਉਹ ਅਸੀਂ ਥੋੜ੍ਹੀ ਬਹੁਤੀ ਪਨੀਰੀ ਵੱਧ ਬੀਜ ਲੈਂਦੇ ਹਾਂ, ਵਿੱਚੋਂ ਕਈ ਬੂਟੇ ਡੰਪਿੰਗ ਆਫ ਹੋ ਗਈ ਜਾਂ ਕੋਈ ਕਈ ਵਾਰੀ ਬੀਜ ਜਰਮੀਨੇਸ਼ਨ ਨਹੀਂ ਹੁੰਦਾ, ਉਹਦੇ ਲਈ ਅਸੀਂ ਵੱਧ ਬੀਜ ਲੈਂਦੇ ਹਾਂ।
ਅੱਛਾ। ਹੂੰ, ਅੱਛਾ,
ਫਿਰ ਜਿਹੜਾ ਕੋਈ ਭਰਾ ਕੋਈ ਫੋਨ ਕਰਦਾ, ਜਿੰਨੀ ਕੁ ਬਚੀ ਹੁੰਦੀ ਹੈ ਪਨੀਰੀ ਉਨੀ ਕੁ ਉਹਨੂੰ ਦੇ ਦਿੰਦੇ ਹਾਂ।
ਠੀਕ ਹੈ ਜੀ।
ਹਾਂ
ਬਾਈ ਦਾ ਬਾਈ ਪੇਜ ਆ ਫੇਸਬੁੱਕ ਤੇ ਕਾਲਾ ਸੰਧੂ, ਫਾਰਮਰ ਕਾਲਾ ਸੰਧੂ, ਕਾਲਾ ਸੰਧੂ ਫਾਰਮਰ ਦੇ ਨਾਂ ਤੇ ਆਪਾਂ ਲਿੰਕ ਵੀ ਦੇ ਦਾਂਗੇ ਵੀਡੀਓ ਦੇ ਵਿੱਚ, ਜਰੂਰ ਤੁਸੀਂ ਫੋਲੋ ਕਰਿਓ।
ਹਾਂਜੀ, ਕਾਲਾ ਸੰਧੂ ਫਾਰਮਰ।
ਤੇ ਬਾਕੀ ਬਾਈ ਦਾ ਨੰਬਰ ਵੀ ਆਪਾਂ ਪੁੱਛ ਲੈਂਦੇ ਹਾਂ। ਬਾਈ ਨੰਬਰ ਵੀ ਦੱਸ ਦਿਓ ਜਰੂਰ ਜੀ।
ਚੁਰਾਨਵੇਂ ਸੱਤ ਸੌ ਅਠਾਸੀ ਅਠੱਤਰ ਇੱਕ ਤਰਤਾਲੀ।
ਹੂੰ ਤੇ ਬਾਈ ਨਾਲ ਗੱਲਬਾਤ ਕਰਨੀ ਹੈ ਜਿਹਨੇ ਕਿਸੇ ਨੇ ਮਿਰਚ ਬਾਰੇ, ਸ਼ਿਮਲਾ ਬਾਰੇ ਹਨਾ, ਤਾਂ ਇਹਨਾਂ ਨਾਲ ਗੱਲਬਾਤ ਕਰਕੇ ਸਲਾਹ ਲੈ ਸਕਦੇ ਹੋ। ਪਨੀਰੀਆਂ ਵੀ ਜਿਵੇਂ ਹੁਣ ਅਕਤੂਬਰ ਦੇ ਵਿੱਚ ਬੀਜਣਗੇ ਬਾਈ, ਜੇ ਕਿਸੇ ਨੇ ਮੰਨ ਲਓ ਐਡਵਾਂਸ ਦੇ ਵਿੱਚ ਇਹਨਾਂ ਨਾਲ ਗੱਲਬਾਤ ਕਰਕੇ ਪਨੀਰੀ ਬਿਜਾਉਣੀ ਆ, ਉਹ ਵੀ ਗੱਲਬਾਤ ਕਰ ਲਿਓ। ਬਾਕੀ ਬਹੁਤ ਮਿਹਨਤੀ ਆ ਬਾਈ, ਇਹਨਾਂ ਦਾ ਪੇਜ ਦੇਖਿਓ ਜਾ ਕੇ, ਕਿੰਨੀਆਂ ਵਧੀਆ ਵੀਡੀਓ ਪਾਉਂਦੇ ਆ ਸੇਧ ਵਾਲੀਆਂ। ਅੱਜ ਕੱਲ੍ਹ ਆਪਾਂ ਸਾਰੇ ਕਹਿੰਦੇ ਆ ਕਿ ਸੋਸ਼ਲ ਮੀਡੀਆ ਤੇ ਲੋਕ ਗੰਦ ਪਾਈ ਜਾਂਦੇ ਆ, ਪਰ ਆਪਾਂ ਚੰਗੇ ਬੰਦਿਆਂ ਨੂੰ ਦੇਖਦੇ ਵੀ ਬਹੁਤ ਘੱਟ ਆ।
ਹਾਂ।
ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਪੰਜਾਬ ਦੀ ਅਸਲ ਤਸਵੀਰ ਦੇਖਣੀ ਆ, ਪੰਜਾਬ ਦੇ ਖੇਤ ਦੇਖਣੇ ਆ, ਪੰਜਾਬ ਦੇ ਮਿਹਨਤੀ ਲੋਕ ਦੇਖਣੇ ਆ, ਤਾਂ ਬਾਈ ਹੋਰਾਂ ਦਾ ਪੇਜ ਜ਼ਰੂਰ ਦੇਖਿਓ। ਸਾਰਾ ਦਿਨ ਖੇਤ ਰਹਿੰਦੇ ਆ, ਇੱਥੇ ਮਿਹਨਤ ਕਰਦੇ ਆ, ਆਪਦੇ ਸ਼ਰੀਕੇ ਕਬੀਲੇ ਚਾਚੇ ਤਾਇਆਂ ਨਾਲ ਮਾੜਾ ਮੋਟਾ ਹਾਸਾ ਮਜ਼ਾਕ ਵੀ ਕਰਦੇ ਆ, ਵੀਡੀਓ ਪਾਉਂਦੇ ਆ।
ਹੂੰ
ਜ਼ਰੂਰ ਇਹਨਾਂ ਦਾ ਪੇਜ ਫੋਲੋ ਕਰਿਓ। ਵੀਡੀਓ ਕਿਵੇਂ ਦੀ ਲੱਗੀ ਇਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ, ਤੇ ਬਾਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
ਧੰਨਵਾਦ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਜੀ।